ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਦੇ ਨਿਰਦੇਸ਼ਾਂ ਤੇ ਟ੍ਰੈਫਿਕ ਦਿਹਾਤੀ ਜਲੰਧਰ ਦੀ ਟੀਮ ਦੇ ਇੰਚਾਰਜ ਕੇਵਲ ਸਿੰਘ ਦੀ ਅਗਵਾਈ ਦੇ ਵਿੱਚ ਪਿੰਡ ਦਿਆਲਪੁਰ ਨਵਾਂਸ਼ਹਿਰ ਫਿਲੌਰ ਰੋਡ ਤੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ। ਇਸ ਮੌਕੇ ਵਾਹਨਾਂ ਦੇ ਕਾਗਜ਼ ਚੈੱਕ ਕੀਤੇ ਗਏ, ਅਧੂਰੇ ਕਾਗਜ਼ਾਤ ਵਾਹਨ ਚਾਲਕਾਂ ਦੇ ਧੜ੍ਹਾ ਚਲਾਨ ਕੀਤੇ। ਇਸ ਮੌਕੇ ਕਈਆਂ ਵੱਲੋਂ ਸਿਫਾਰਸ਼ਾਂ ਕਰਵਾਉਣ ਲਈ ਫੋਨ ਕੀਤੇ ਗਏ, ਪਰ ਨਾ ਫੋਨ ਸੁਣਦੇ ਹੋਏ ਧੜਾ ਧੜ ਉਹਨਾਂ ਚਲਾਨ ਕਰਕੇ ਉਹਨਾਂ ਦੇ ਚੇਤਾਵਨੀ ਦਿੱਤੀ, ਜੇਕਰ ਅੱਗੇ ਤੋਂ ਵਾਹਨਾਂ ਦੇ ਕਾਗਜ਼ਾਤ ਨਾ ਪੂਰੇ ਰੱਖੇ ਗਏ ਤਾਂ ਇਸ ਤੋਂ ਵੀ ਸਖਤ ਕਾਰਵਾਈ ਹੋਵੇਗੀ। ਕੈਮਰਾਮੈਨ ਐਸ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ Doaba news 24 shan ਲਈ ਦਿਆਲਪੁਰ ਤੋਂ ਵਿਸ਼ੇਸ਼ ਰਿਪੋਰਟ।
Bensound.com. Bensound.com. Bensound.com.
Satpal Singh, ਪਿੰਡ ਬਹਾਦਰਪੁਰ। ਇਹ ਗਲਤ ਹੈ ਜੀ, ਮੇਰੇ ਤੋਂ ਵੀ ਗਲਤੀ ਹੋਈ ਹੈ ਜੀ। ਮੈਂ ਗਲਤੀ ਮੰਨਦਾ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ। ਗਾਣੇ ਨਹੀਂ ਚਾਹੀਦੇ ਆ, ਇਸ ਤਰ੍ਹਾਂ ਕਿ ਬਜ਼ੁਰਗ ਜਵਾਕ ਡਰਦੇ ਆ ਜਦੋਂ ਆਪਾਂ ਪਿੱਛੇ ਮਾਰਦੇ ਆ।
ਤੁਸੀਂ ਉਹ ਵਾਹਨ ਚਾਲਕਾਂ ਨੂੰ ਕੀ ਅਪੀਲ ਕਰਦੇ ਹੋ ਜੇ ਤੁਸੀਂ ਇੱਥੇ?
ਇਹ ਗਾਣੇ ਨਹੀਂ ਚਾਹੀਦੇ ਜੀ ਇੱਥੇ।
ਟੁੱਟਣੇ ਵੀ ਨਹੀਂ, ਨਹੀਂ ਟੁੱਟਣੇ, ਨਹੀਂ ਟੁੱਟਣੇ।
ਥਾਣਾ ਫਿਲੌਰ ਦੇ ਜਿਹੜਾ ਏਰੀਆ ਪੈਂਦਾ ਇਹ ਐਸਐਸਪੀ ਜਲੰਧਰ ਦਿਹਾਤੀ ਦੇ ਹੁਕਮਾਂ ਅਨੁਸਾਰ ਨਾਕਾ ਲਾਇਆ ਗਿਆ ਹੈ। ਇਹ ਜੋ ਸ਼ਰਾਰਤੀ ਅਨਸਰਾਂ ਵੱਲੋਂ ਜੋ ਪ੍ਰੈਸ਼ਰ ਹਾਰਨ ਲਗਾਏ ਜਾਂਦੇ ਨੇ ਜਾਂ ਟ੍ਰੈਫਿਕ ਦੇ ਰੂਲਾਂ ਨੂੰ ਜਿਹਨੂੰ ਫਾਲੋ ਨਹੀਂ ਕੀਤਾ ਜਾਂਦਾ, ਉਹ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਵੀ ਉਹਨਾਂ ਰੂਲਾਂ ਨੂੰ ਫਾਲੋ ਕੀਤਾ ਜਾਵੇ ਕਿ ਜਿਹੜੇ ਸ਼ਰਾਰਤੀ ਤੇ ਸ਼ੱਕੀ ਅਨਸਰ, ਚੋਰ ਵਗੈਰਾ ਨੂੰ ਜਲਦੀ ਤੋਂ ਜਲਦੀ ਫੜਿਆ ਜਾ ਸਕੇ। ਜਿੱਦਾਂ ਹੁਕਮਾਂ ਦੇ ਅਧੀਨ ਇਹ ਲੱਗੇ।
ਜਿੱਦਾਂ ਬੜੇ ਬੜੇ ਹਾਰਨ ਲੱਗੇ ਹੋ ਆ ਬੜੀਆਂ ਗੱਡੀਆਂ ਤੇ ਮੋਟਰਸਾਈਕਲਾਂ ਤੇ, ਤੁਸੀਂ ਕੀ ਕਾਰਵਾਈ ਕਰਦੇ ਹੋ?
ਉਹਨਾਂ ਦੀ ਕਾਰਵਾਈ ਇਹ ਹੈ ਜੀ, ਬਾਕੀ ਜੇ ਕਾਗਜ਼ ਪੱਤਰ ਪੂਰਾ ਹੈਗਾ ਕਿਸੇ ਕੋਲੇ, ਪ੍ਰੈਸ਼ਰ ਹਾਰਨ ਨੂੰ ਮੌਕੇ ਤੇ ਲਹਾਏ ਜਾਂਦੇ ਆ, ਉਹਨਾਂ ਤੋਂ ਗਲਤੀ ਮਨਵਾਈ ਜਾਂਦੀ ਹੈ। ਬਾਕੀ ਜਿਹੜੇ ਹੋਰ ਕਾਗਜ਼ ਪੱਤਰ ਪੂਰਾ ਨਹੀਂ ਹੈਗਾ, ਉਹ ਹੁਕਮਾਂ ਦੇ ਅਨੁਸਾਰ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਚਲਾਨ ਭਰੇ ਕੀਤੇ ਜਾਂਦੇ ਆ ਤੇ ਜੋ ਅੱਗੇ ਕਾਰਵਾਈ ਲਈ ਅਫਸਰਾਂ ਨੂੰ ਭੇਜੀ ਜਾਂਦੀ ਹੈ।
ਤੁਸੀਂ ਉਹਨਾਂ ਵਾਹਨ ਚਾਲਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹੈ ਜੀ?
ਜਿਹੜੇ ਵਾਹਨ ਚਾਲਕ ਆ, ਤੁਸੀਂ ਉਹਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵਾਹਨ ਚਾਲਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਮੋਟਰਸਾਈਕਲ ਚਾਲਕ ਹੈ ਵੀ ਆਪਣਾ ਹੈਲਮਟ ਪਾਉਣ ਤੇ ਬਾਕੀ ਆਪਣੇ ਕਾਗਜ਼ ਪੱਤਰ ਪੂਰੇ ਰੱਖਣ। ਜਿਹੜੇ ਗੱਡੀਆਂ ਵਾਲਿਆਂ ਨੂੰ ਇਹ ਹਦਾਇਤ ਹੈ ਵੀ ਆਪਣੇ ਜੋ ਫਿਲਮਾਂ ਵਗੈਰਾ ਹੈ, ਕਾਲੀਆਂ ਫਿਲਮਾਂ ਉਹ ਨਾ ਲਾਉਣ ਤੇ ਸੀਟ ਬੈਲਟ ਆਪਣਾ ਪੂਰੇ ਟ੍ਰੈਫਿਕ ਰੂਲਾਂ ਨੂੰ ਫੋਲੋ ਕਰਨ ਤਾਂ ਕਿ ਜੋ ਸੜਕ ਸੁਰੱਖਿਆ ਦੇ ਵਿੱਚ ਸੇਫਟੀ ਦਾ ਨਿਯਮਾਂ ਦੀ ਪਾਲਣਾ ਕੀਤੀ ਜਾਵੇ।